ਲੁਧਿਆਣੇ ਸ਼ਹਿਰ ਵਿੱਚ police ਨੇ ਸਪਾ ਸੈਂਟਰਾਂ ਤੇ ਮਾਰਿਆ ਛਾਪਾ। ਜੀ ਹਾਂ, Ludhiana ਦੇ ਦੁੱਗਰੀ ਰੋਡ, ਮਾਡਲ ਟਾਊਨ ਅਤੇ ਚੰਡੀਗੜ੍ਹ ਰੋਡ ਸਮੇਤ ਹੋਰਨਾਂ ਕਈ ਏਰੀਆਜ਼ ਦੇ ਵਿੱਚ Ludhiana police ਨੇ ਸਪਾ ਸੈਂਟਰਾਂ ਤੇ ਸਖਤੀ ਕਰਦੇ ਹੋਏ ਛਾਪੇਮਾਰੀ ਕੀਤੀ ਹੈ। ਇਹ ਛਾਪੇਮਾਰੀ ਦੌਰਾਨ police ਨੇ ਕਈ ਕੁੜੀਆਂ ਮੁੰਡਿਆਂ ਨੂੰ ਹਿਰਾਸਤ ਵਿੱਚ ਲਿਆ। ਹਾਲਾਂਕਿ police ਅਧਿਕਾਰੀਆਂ ਨੇ ਮੀਡੀਆ ਤੋਂ ਦੂਰੀ ਬਣਾਉਣ ਦੇ ਵੀ ਯਤਨ ਕੀਤੇ, ਪਰ ਉਹਨਾਂ ਕਿਹਾ ਫਿਲਹਾਲ ਹਾਲੇ ਇਸ ਮਾਮਲੇ ਸੰਬੰਧੀ ਜਾਂਚ ਚੱਲ ਰਹੀ ਹੈ। ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਤੋਂ ਬਾਅਦ ਹੀ ਸਾਰੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਉਧਰ ਏਸੀਪੀ ਜਤਿਨ ਬਾਂਸਲ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਜ਼ਿਕਰ ਕੀਤਾ ਹੈ, ਵੱਖ-ਵੱਖ ਜ਼ੋਨਾਂ ਦੇ ਵਿੱਚ ਸਪਾ ਸੈਂਟਰਾਂ ਦੇ police ਨੇ ਛਾਪੇਮਾਰੀ ਕੀਤੀ ਹੈ, ਜਿਸ ਵਿੱਚ ਉਹਨਾਂ ਕਿਹਾ ਕਈ ਕੁੜੀਆਂ ਮੁੰਡਿਆਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਹਾਲਾਂਕਿ ਉਹਨਾਂ ਅੰਕੜਿਆਂ ਦਾ ਜ਼ਿਕਰ ਨਹੀਂ ਕੀਤਾ, ਪਰ ਉਹਨਾਂ ਇਹ ਜ਼ਰੂਰ ਜ਼ਿਕਰ ਕੀਤਾ ਹੈ, ਇਸ ਮਾਮਲੇ ਦੇ ਵਿੱਚ ਫਿਲਹਾਲ ਜਾਂਚ ਜਾਰੀ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਹਮਾਰੀ ਅਲੱਗ-ਅਲੱਗ ਐਸਪੀ ਸਾਹਿਬ, ਆਪਣੇ ਸ਼ੁਭਮ ਸਰ, ਏਡੀਸੀਪੀ 3 ਸਾਹਿਬ ਨੇ ਅਲੱਗ-ਅਲੱਗ ਟੀਮਾਂ ਬਣਾਈਆਂ ਤੇ ਜਿਸ ਦੌਰਾਨ ਅਸੀਂ ਸਾਰੇ ਜ਼ੋਨ ਦੇ ਐਸਐਚਓ, ਚੌਂਕੀ ਇੰਚਾਰਜ ਮਿਲ ਕੇ ਅਲੱਗ-ਅਲੱਗ ਸਪਾ ਸੈਂਟਰਾਂ ਤੇ ਰੇਡ ਕੀਤੀ ਹੈ, ਜਿੱਥੇ ਗਲਤ ਨਜਾਇਜ਼ ਧੰਦੇ ਚੱਲ ਰਹੇ ਸੀ।
ਹੁਣ ਕਿੰਨੇ ਆਣੇ ਇੱਥੋਂ, ਕਿੰਨੇ ਫੜੇ?
ਹੁਣ ਇੱਥੋਂ ਪੰਜ ਕੁੜੀਆਂ ਸੀ ਤੇ ਇੱਕ ਮੁੰਡਾ ਸੀਗਾ, ਇੱਕ ਸਫਾਈ ਵਾਲਾ ਸੀਗਾ। ਬਾਕੀ ਵੈਰੀਫਾਈ ਕਰਾਂਗੇ ਜੋ ਬਣਦੇ ਕਰ।
ਸਰ, ਕੀ ਹਦਾਇਤ ਕੀ ਕੀਤੀ ਗਈ ਹੈ ਇਹਨਾਂ ਨੂੰ ਕਿ ਜੇਕਰ ਹਟਦੇ ਨਹੀਂ ਹੈਗੇ ਬਾਰ-ਬਾਰ ਰੇਡਾਂ ਦੇ ਬਾਵਜੂਦ ਵੀ?
ਇਹਨਾਂ ਨੂੰ ਹਦਾਇਤ ਕੀਤੀ ਗਈ ਹੈ ਜੀ ਵੀ ਜਿਹੜਾ ਹੈ ਮਾਹੌਲ ਜਿਹੜਾ ਲੁਧਿਆਣੇ ਸ਼ਹਿਰ ਦਾ, ਉਹ ਖਰਾਬ ਨਾ ਕਰੋ, ਜਿਹਦੇ ਨਾਲ ਕਿ ਨਵੇਂ ਕੁੜੀਆਂ ਮੁੰਡੇ ਖਰਾਬ ਹੋਣ। ਇਸ ਕਰਕੇ ਅਸੀਂ ਅੱਗੇ ਵੈਰੀਫਾਈ ਕਰਾਂਗੇ, ਜੋ ਬਣਦੀ ਕਾਰਵਾਈ ਉਹ ਕਰਾਂਗੇ।
ਕੋਈ ਮਾਲਕ ਦੇ ਖਿਲਾਫ ਵੀ ਕੀਤੀ ਜਾਏਗੀ?
ਮਾਲਕ ਦੇ ਖਿਲਾਫ ਜ਼ਰੂਰ ਕੀਤੀ ਜਾਏਗੀ ਜੀ। ਫਿਲਹਾਲ ਤਾਂ ਸਾਨੂੰ ਮਾਲਕ ਇੱਥੇ ਲੱਭਿਆ ਨਹੀਂ, ਵੈਰੀਫਾਈ ਕਰਾਂਗੇ, ਜੋ ਮਾਲਕ ਹੋਊਗਾ।
ਇਹ ਲੁਧਿਆਣੇ ਪੂਰੇ 'ਚ ਛਾਪੇਮਾਰੀ?
ਪੂਰੇ ਲੁਧਿਆਣੇ 'ਚ ਜੀ, ਵੱਖ-ਵੱਖ ਜਗ੍ਹਾ ਤੇ ਸੀਪੀ ਸਾਹਿਬ ਦੀ ਹਦਾਇਤ ਸੀਗੀ, ਜਿਹੜਾ ਇਹ ਗਲਤ ਕੰਮ ਚੱਲ ਰਿਹਾ ਜਿਹੜੇ ਜਿਹੜੇ 'ਚ, ਉੱਥੇ ਉੱਥੇ ਕਾਰਵਾਈ ਕਰੇ।
ਸਰ, ਸੀਪੀ ਸਾਹਿਬ ਨੇ ਕਿਹਾ ਕੈਮਰਾ ਜਾਂ ਰਜਿਸਟਰ ਜਿਹੜੇ ਨੇ ਮੇਨਟੇਨ ਕਰਨੇ ਜ਼ਰੂਰੀ ਹੋਣਗੇ, ਲੱਗਦਾ ਕਿ?
ਰਜਿਸਟਰ ਵੈਸੇ ਤਾਂ ਲੱਗਿਆ ਹੋਇਆ ਸੀਗਾ ਜੀ, ਜੋ ਅਸੀਂ ਇੱਥੇ ਦੇਖਿਆ ਰਜਿਸਟਰ ਲੱਗਿਆ ਹੋਇਆ ਸੀਗਾ। ਅਸੀਂ ਹੁਣ ਡੀਵੀਆਰ ਵੀ ਆਪਣੇ ਕਬਜ਼ੇ 'ਚ ਲਿਆ ਤੇ ਜੋ ਅਸੀਂ ਬਾਕੀ ਵੀ ਪਹਿਲਾ ਰਿਕਾਰਡ ਵੀ ਇਹਨਾਂ ਦਾ ਚੈੱਕ ਕਰਾਂਗੇ ਵੀ ਕੋਈ ਰਜਿਸਟਰ ਮੇਨਟੇਨ ਕਰਦੇ ਸੀ ਕਿ ਨਹੀਂ ਕਰਦੇ ਸੀ।
ਕੀਤੀ ਜਾ ਰਹੀ ਖਾਸ ਕਰ ਸਪਾ ਸੈਂਟਰਾਂ ਤੇ ਸਰ, ਪੂਰੇ ਸ਼ਹਿਰ ਦੇ ਵਿੱਚ ਇਹ ਰੇਡ ਚੱਲ ਰਹੀ ਹੈ।
ਇੱਕ ਅੱਜ ਜੋ Ludhiana police, ਜਿਵੇਂ ਤੁਹਾਨੂੰ ਪਤਾ ਹੈ, ਮਾਨਯੋਗ ਸੀਪੀ ਸ਼੍ਰੀ ਕੁਲਦੀਪ ਸਿੰਘ ਚਹਿਲ ਜੀ, ਡੀਸੀਪੀ ਸ਼੍ਰੀ ਜਸਕਰਨਜੀਤ ਸਿੰਘ ਤੇਜਾ ਜੀ ਅਤੇ ਐਸਪੀ ਸਾਹਿਬ ਏਡੀਸੀਪੀ 3 ਸ਼੍ਰੀ ਸ਼ੁਭਮ ਅਗਰਵਾਲ ਜੀ, ਉਹਨਾਂ ਦੀ ਹਦਾਇਤਾਂ ਨੇ ਕਿ ਆਪਾਂ ਸਾਰਾ ਜੋ ਕ੍ਰਾਈਮ ਫ੍ਰੀ ਰੱਖਣਾ ਹੈ ਅਤੇ ਸੁਚੱਜੇ ਢੰਗ ਨਾਲ ਸ਼ਹਿਰ ਨੂੰ ਆਪਾਂ ਚਲਾਉਣਾ ਹੈ। ਉਸੇ ਤਹਿਤ ਇੱਕ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ। ਕਾਫੀ ਕੰਪਲੇਂਟ ਸੀਗੀਆਂ ਕਿ ਜੋ ਸਪਾ ਸੈਂਟਰਾਂ ਦੀ ਆੜ 'ਚ ਜਿਸਮ ਫਰੋਸ਼ੀ ਦਾ ਕੰਮ ਅਤੇ ਜੋ ਕਿ ਹੋਰ ਮਤਲਬ ਜੋ ਆਪਾਂ ਕਹਿੰਦੇ ਹਾਂ ਮਾੜੇ ਕੰਮ ਚੱਲ ਰਹੇ ਸੀਗੇ, ਤਾਂ ਉਹਨਾਂ ਨੂੰ ਨੱਥ ਪਾਉਣ ਲਈ ਅੱਜ ਇੱਕ ਵੱਡੇ ਲੈਵਲ ਤੇ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ ਸੀ, ਤਾਂ ਉਸੇ ਤਹਿਤ ਹੀ ਰੇਡਸ ਕੀਤੀਆਂ ਜਾ ਰਹੀਆਂ।
ਕਿੰਨੇ ਸਪਾ ਸੈਂਟਰ 'ਤੇ ਰੇਡ ਕੀਤੀ?
ਹਲੇ ਜੀ ਆਪਰੇਸ਼ਨ ਚੱਲ ਰਿਹਾ, ਮੈਂ ਹਲੇ ਤੁਹਾਨੂੰ ਕੋਈ ਡਿਟੇਲ ਹੋਰ ਰਿਵੀਲ ਨਹੀਂ ਕਰਨਾ ਚਾਹੂੰਗਾ। ਜਦੋਂ ਆਪਰੇਸ਼ਨ ਕੰਪਲੀਟ ਹੋ ਜਾਏਗਾ ਤਾਂ with all the details, everything, ਤੁਹਾਨੂੰ ਡਿਟੇਲਡ ਬਰੀਫਿੰਗ ਅਸੀਂ ਕਰਾਂਗੇ।
ਕਿੰਨੇ ਕੁ ਹਿਰਾਸਤ ਚ ਲਏ ਕੁੜੀਆਂ ਮੁੰਡੇ?
ਹਲੇ ਮੈਂ ਉਹੀ ਕਹਿ ਰਿਹਾ ਜੀ, ਹਲੇ ਅੰਡਰ ਪ੍ਰੋਸੈਸ ਹੈ, ਚੱਲ ਰਿਹਾ। ਮੈਂ ਇਸ ਲਈ ਕੋਈ ਵੀ ਅੰਡਰ ਇਨਵੈਸਟੀਗੇਸ਼ਨ ਵਾਲੀ ਡਿਟੇਲ ਆਪਰੇਸ਼ਨ ਦੀ ਰਿਵੀਲ ਨਹੀਂ ਕਰੂੰਗਾ ਹਲੇ।
ਪੁਲਿਸ ਆਈ ਹੈ ਸਰ, ਕਿੰਨੇ ਥਾਣਿਆਂ ਦੀ?
ਅਸੀਂ ਪੂਰੇ ਜ਼ੋਨ ਦੀ ਜੋ ਹੈ Ludhiana ਜ਼ੋਨ 3 ਦੀ ਜਿਹੜੀ ਸਾਰੀ police ਹੈ ਇਸ ਤੇ ਲੱਗੀ ਹੋਈ ਹੈ।
ਸਰ, ਕਿਹਾ ਜਾ ਸਕਦਾ ਦੋ ਜਗ੍ਹਾ ਤੇ ਹੋਈ, ਇਸ ਦੀ ਕੋਈ ਥੋੜ੍ਹੀ ਜਿਹੀ ਜਾਣਕਾਰੀ ਮਿਲ ਸਕਦੀ ਹੈ? ਕਿਉਂਕਿ ਆਮ ਤੌਰ ਤੇ Ludhiana
ਮਲਟੀਪਲ ਪਲੇਸਿਸ ਤੇ ਹੋਈ ਹੈ ਜੀ, ਮਲਟੀਪਲ ਪਲੇਸਿਸ ਤੇ ਰੇਡ ਹੋਏ ਨੇ। ਐਂਡ ਮੈਂ ਦੱਸ ਰਿਹਾ ਤੁਹਾਨੂੰ ਆਪਰੇਸ਼ਨ, ਚਲੋ ਤੁਸੀਂ ਇੱਥੇ ਹੋ, I am briefing you, but under process ਹੈ, ਇਸ ਲਈ ਮੈਂ ਕੋਈ ਡਿਟੇਲ ਰਿਵੀਲ ਨਹੀਂ ਕਰੂੰਗਾ। ਜਿਵੇਂ ਹੀ ਕੰਪਲੀਟ ਹੋ ਜਾਂਦਾ, ਵਿਦ I assure you ਕਿ ਪੂਰੀ ਬਰੀਫਿੰਗ ਵੀ ਕਰਾਂਗੇ ਔਰ ਤੁਹਾਨੂੰ ਸਾਰੀ ਡਿਟੇਲ ਵੀ ਪ੍ਰੋਵਾਈਡ ਕਰਾਂਗੇ, whatever the legal action is taken against them.
Sir, ਅੱਗੇ ਵੀ ਚੱਲੇਗੀ ਇਹ ਰੇਡ, ਉਵੇਂ ਹੀ ਚੱਲੇਗੀ?
ਮੈਂ ਜਿਵੇਂ ਕਿ ਕਿਹਾ, ਆਪਾਂ ਸ਼ਹਿਰ ਨੂੰ ਸੁਚੱਜੇ ਤੇ ਸੁਚਾਰੂ ਢੰਗ ਨਾਲ ਚਲਾਉਣਾ ਸੀਪੀ Ludhiana ਨੂੰ, ਤਾਂ ਉਹਦੇ ਲਈ ਜੋ ਵੀ ਰੇਡਸ ਕਰਨੀਆਂ ਪਈਆਂ, ਸਪੈਸ਼ਲ ਆਪਰੇਸ਼ਨ ਕਰਨੇ ਪਏ, ਅਸੀਂ ਜ਼ਰੂਰ ਕਰਾਂਗੇ। Thank you.